ਵਿੱਚ ਮਾਰੀ।
ਇੱਥੇ ਖੜੇ ਸੀਗੇ, ਲਿਆ ਕੇ ਵਿੱਚ ਗੱਡੀ ਮਾਰੀ ਹੈ।
ਇੱਥੇ ਖੜੇ
ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ, ਚਲੋ ਮੇਰੀ ਕਹਿੰਦਾ ਗਲਤੀ ਮੈਂ ਤਾਂ ਇਸ ਤਰ੍ਹਾਂ ਹੀ ਆ, ਤੁਸੀਂ ਜੋ ਕਰਨਾ ਕਰ ਲਓ।
ਥੱਲੇ ਕਰ ਲਾ ਥੋੜ੍ਹੀ।
ਇਹਨੂੰ ਗੱਲ ਸਮਝਾਉਂਦੇ ਸਮਝਾਉਂਦੇ ਅੱਗੋਂ ਇਹਨੇ ਬੰਦੇ ਬੁਲਾ ਅਸੀਂ ਲੋਕਲ ਆ, ਇੱਥੇ ਦੇ, ਅੰਮ੍ਰਿਤਸਰ ਦੇ ਆ।
ਕਿੱਥੋਂ ਆਏ ਤੁਸੀਂ ਸਰ? ਆਏ ਕਿੱਥੋਂ ਤੇ ਕੀ ਗੱਲ ਕੀ ਹੋਈ ਆ ਮੈਡਮ? ਕੀ ਗੱਲ ਹੋਈ ਆ? ਕੀ ਗੱਲ ਹੋਈ?
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ। ਦੇਖੋ, ਇਹਨਾਂ ਦੀ ਗੱਡੀ ਟੇਢੀ ਖੜੀ ਸੀ।
ਔਰ ਇਹ ਪੰਜ ਜਾਣੇ ਆ ਗਏ, ਪੰਜ ਜਾਣੇ ਆ ਕੇ ਸਾਨੂੰ ਹੱਥੀਂ ਪਏ ਆ ਦੁਬਾਰਾ।
ਮਾਰਿਆ, ਨਾਲ ਫੈਮਿਲੀ ਹੈਗੀ ਹੈ, ਬੱਚੇ ਹੈਗੇ।
ਇਹ ਦੇਖੋ, ਬੱਚਿਆਂ ਦਾ ਹਾਲ।
ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਹਿੰਦਾ ਦੇਖ ਲਓ, ਅਸੀਂ ਜੋ ਵੀ ਕਰਾਂਗੇ। ਉਹ ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ, ਸਭ ਨੂੰ। ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ ਜਾਣ ਕੇ, ਆਪਣੇ ਨੂੰ ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ ਵਧੀਆ ਕੰਮ ਕੀਤਾ।
ਕੀ ਪੱਗ ਵੀ ਉਤਾਰੀ ਆ ਜੀ? ਪੱਗ ਵੀ ਉਤਾਰੀ ਆ?
ਪੱਗ, ਸਭ ਦੀ ਪੱਗਾਂ ਉਤਾਰੀਆਂ ਇਹਨਾਂ ਨੇ, ਫੈਮਿਲੀ ਨੂੰ ਹੱਥ ਪਾਏ। ਉਹ ਦੇਖੋ ਹਾਲਤ, ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਢਾ, ਤੁਸੀਂ ਚਾਹੇ ਪੁਲਿਸ ਮੈਨ ਨੂੰ ਬੋਲੋ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ, ਬੱਚਾ ਜਿਹਾ ਹੈਗਾ, ਨਾ ਇਹਨਾਂ ਦੇ ਨੰਬਰ ਹੈਗਾ ਗੱਡੀ ਤੇ। ਕਹਿੰਦੇ ਹੁਣੇ ਕਢਾਈਏ, ਹੁਣੇ ਕਢਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਆਉਂਦਾ ਹੈ। ਇਹਨਾਂ ਦੇ ਕੋਈ ਨੰਬਰ ਵੀ ਨਹੀਂ ਹੈਗਾ ਬਹੁਤ।
ਗੱਡੀ ਲਾਲ ਪਜਾਮਾ, ਇੱਕ ਗੱਡੀ ਆ ਕੇ ਵਿੱਚ ਵੱਜੇ।
ਉਹਨਾਂ ਨੇ ਹਿੱਟ ਕੀਤਾ?
ਭਾਜੀ, ਹਿੱਟ ਕੀਤਾ ਪਹਿਲੇ ਉਹਨਾਂ ਨੇ, ਉਸ ਤੋਂ ਬਾਅਦ ਮੁੰਡੇ ਬਾਹਰ ਆਏ, ਦੋ ਬੱਚੇ ਸੀਗੇ, ਮਾਫੀ ਮੰਗੀ ਉਹਨਾਂ ਨੇ, ਬੋਲਦੇ ਚਲੋ ਭਾਜੀ ਜੋ ਆਇਆ ਛੱਡੋ। ਇੰਨੇ ਚ ਇਹਨਾਂ ਦੇ ਭਰਾ ਆਏ, ਗੱਡੀ ਚੋਂ ਕੱਢਿਆ, ਮਾਰਨਾ ਸ਼ੁਰੂ ਕਰ ਦਿੱਤਾ।
ਸ਼ਰਾਬ ਪੀਤੀ ਹੋਈ ਉਹਨਾਂ ਨੇ?
ਪਤਾ ਨਹੀਂ ਕਿ ਨਸ਼ਾ ਕੀਤਾ, ਕੀ ਕੀਤਾ।
ਪੱਗ ਵਗੈਰਾ ਵੀ?
ਪੱਗ ਪੁੱਗ ਸਾਰੇ ਮੇਰੇ ਜੀਜਾ ਜੀ, ਮੇਰੀ ਸਾਰੀ ਪੱਗਾਂ ਉਤਾਰੀਆਂ ਇਹਨਾਂ ਨੇ, ਸਾਰੀਆਂ ਪੱਗਾਂ ਲਾਹੀਆਂ ਇਹਨਾਂ ਨੇ।
ਮੇਰਾ ਨਾਮ ਬਿਲਾਲ ਫਰਜੀਤ ਸਿੰਘ ਆ। ਮੇਰਾ ਛੋਟਾ ਭਰਾ, ਉਹਨੂੰ ਇੱਥੋਂ ਹੀ ਔਰ ਹਲਕਾ ਜਿਹਾ ਕੱਟ ਲੱਗਾ ਹੈ, ਉਹਨੂੰ ਇੰਨਾ ਮਾਰਿਆ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ?
ਹਾਂਜੀ, ਉਹਨਾਂ ਜਨਾਨੀਆਂ ਚਪੇੜਾਂ ਮਾਰੇ ਸਾਡੇ ਛੋਟੇ ਭਰਾ ਦੇ। ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰੀਆਂ ਨੇ, ਅਸੀਂ ਭੱਜ ਕੇ ਆਏ ਆ।
ਹੂੰ।
ਕੀ ਨਾਮ ਹੈ ਜੀ?
ਮੇਰਾ ਨਾਮ ASI Lakhwinder Singh ਹੈ ਜੀ। ਨਾਵਲਟੀ ਚੌਂਕ ਦੇ ਵਿੱਚ ਖੜੇ ਹਾਂ।
ਕੀ ਹੋਇਆ ਲਖਵਿੰਦਰ ਸਿੰਘ ਜੀ?
ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡਈਆਂ ਸੀ ਗੱਡੀਆਂ ਦੇ ਆਪਸ ਦੀ ਮਾੜੀ ਮੋਟੀ ਥੋੜੀ ਜਿਹੀ ਲੱਗੀ ਇੱਕ ਦੂਜੇ ਨਾਲ, ਤੇ ਦੋਵੇਂ ਪਾਰਟੀਆਂ, ਦੋਵੇਂ ਗੱਡੀਆਂ ਵਾਲੇ ਸੀ, ਤੇ ਦੋਵੇਂ ਆਪਸ ਦੀ ਝਗੜਨ ਡਏ, ਇੱਕ ਦੂਜੇ ਦੀਆਂ ਪੱਗਾਂ ਪੁੱਗਾਂ ਲਾਹੀਆਂ ਸੀ, ਤੇ ਦੋਵਾਂ ਨੇ ਜਾਣਿਆਂ ਨੂੰ ਆਪਾਂ ਨੂੰ SHO ਤੇ ਬਣਾ ਕੇ ਨੌਲੇਜ ਤੇ ਸਿਵਲ ਲਾਈਨ ਥਾਣੇ ਦੋਵਾਂ ਲਿਆਂਦੇ, ਜੋ ਵੀ ਅਗਲੀ ਕਾਰਵਾਈ।
ਕਿਤੇ ਮਾਰੇ ਗਏ ਉਹਨਾਂ ਸਰਦਾਰਾਂ ਦੇ ਉੱਪਰ?
ਹਾਂਜੀ।
ਪੱਗਾਂ ਵੀ ਉਤਾਰੀਆਂ ਗਈਆਂ ਉਹਨਾਂ ਦੀਆਂ?
ਪੱਗਾਂ ਲੱਥੀਆਂ ਸੀ ਸਾਡੇ ਜਾਂਦਿਆਂ ਨੂੰ, ਪਤਾ ਨਹੀਂ ਵੀ ਕੀ ਆ, ਪਹਿਲੋਂ ਆਉਂਦਿਆਂ ਕੀ ਹੋ ਗਿਆ।
ਸ਼ਰਾਬ ਪੀਤੀ ਉਹਨਾਂ ਨੇ ਦੂਜੇ ਦਿਨ?
ਵੇਖੋ ਜੀ, ਜੋ ਵੀ ਹੋਊਗਾ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ, ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਲਾਈਨ ਥਾਣੇ ਜੀ।
ਭੇਜ ਦਿੱਤਾ ਗਿਆ ਉਹਨਾਂ ਨੂੰ?